ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ, ਬੰਗਾਲੀ ਬਾਬੇ ਦੇ ਤਾਂ ਗੋਰੇ ਵੀ ਪੱਟੇ ਹੋਏ ਨੇ। ਤੁਸੀਂ ਵੀਡੀਓ ਦੇਖ ਸਕਦੇ ਹੋ, ਇਹ ਵੀਡੀਓ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੋਰੀ ਜਿਹੜੀ ਕਿ ਹੱਥ ਦੇ ਵਿੱਚ ਇੱਕ ਗੁੱਡੀ ਜਿਹੀ ਫੜ ਕੇ ਉਸ ਦੇ ਉੱਤੇ ਜਿਹੜੀਆਂ ਸੂਈਆਂ ਮਾਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਇਹ ਪਖੰਡਵਾਦ ਹੈ। ਜਿਹੜੇ ਪਖੰਡੀ ਬਾਬੇ ਨੇ, ਬੰਗਾਲੀ ਜਾਂ ਹੋਰ ਜਿਹੜੇ ਬਾਬੇ ਬੂਬੇ ਜੇ ਹੁੰਦੇ ਨੇ, ਪਖੰਡੀ ਹੁੰਦੇ ਨੇ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਅਜਿਹੀਆਂ ਟੂਣੇ ਟਾਪੇ ਕਰਵਾਏ ਜਾਂਦੇ ਨੇ ਵੀ ਜਿੰਨਾ ਅਸੀਂ ਇਹਨੂੰ ਤਕਲੀਫ ਦੇਵਾਂਗੇ, ਓਨੀ ਤੁਹਾਡੇ ਜਿਹੜਾ ਦੁਸ਼ਮਣ ਦਾ ਨਾਸ਼ ਹੋਊਗਾ। ਤਾਂ ਅਜਿਹੀਆਂ ਚੀਜ਼ਾਂ ਲੋਕਾਂ ਨੂੰ ਕਹੇ ਜਾਂਦੇ। ਸਾਨੂੰ ਤਾਂ ਇਹ ਕਿਤੇ ਸਾਡੇ ਪੰਜਾਬ ਦੇ ਵਿੱਚ ਹੀ ਜਿਹੜਾ ਕਿ ਇਹਨਾਂ ਪਖੰਡੀਆਂ ਨੇ ਡੇਰੇ ਖੋਲ੍ਹ ਕੇ ਲੋਕਾਂ ਨੂੰ ਆਪਣੇ ਪਿੱਛੇ ਲਾਇਆ ਹੋਇਆ, ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਭਾਈ, ਇਹ ਤਾਂ ਪਖੰਡਵਾਦ ਚਾਰੇ ਪਾਸੇ ਫੈਲਿਆ ਜਾ ਰਿਹਾ। ਇੱਥੇ ਤਾਂ ਦੇਖਿਆ ਜਾ ਰਿਹਾ ਕਿ ਟੂਣੇ ਟਾਣੇ ਕਰਨ ਦੇ ਵਿੱਚ ਤਾਂ ਗੋਰੇ ਵੀ ਪਿੱਛੇ ਨਹੀਂ ਹੈਗੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਚਲ ਸਾਡੇ ਪੰਜਾਬੀ ਆਂਡਾ ਮੀਟ ਸ਼ਰਾਬਾਂ ਤੇ ਲੱਡੂਆਂ ਦੇ ਟੂਣੇ ਕਰਦੇ ਨੇ, ਆ ਤਾਂ ਜੰਮੀ ਪੱਟੇ ਪਏ ਨੇ ਭਾਈ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ। ਤਾਂ ਇਹਨੂੰ ਇਹੀ ਗੱਲ ਕਹੀ ਜਾ ਰਹੀ ਹੈ ਕਿ ਭਾਈ ਇਹ ਕਿਸੇ ਤਰੀਕੇ ਨੇ ਕਿਸੇ ਪਖੰਡੀ ਨੇ ਕਿਹਾ ਹੋਣਾ ਤੂੰ ਐਦਾਂ ਕਰ ਤਾਂ ਜਿਹੜਾ ਕਿ ਐਵੇਂ ਹੋਵੇਗਾ। ਤਾਂ ਇਹ ਕਹਿਣ ਦਾ ਮਤਲਬ ਸਾਡਾ ਇਹ ਹੈ ਕਿ ਇਸ ਤਰੀਕੇ ਦੇ ਨਾਲ ਪਖੰਡਵਾਦ ਵੱਧਦਾ ਜਾ ਰਿਹਾ ਜਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਲੋਕ ਜਿਹੜਾ ਕਿ ਸਾਡੇ ਗੁਰੂਆਂ ਨੇ ਜਿਹੜੇ ਰਸਤੇ ਦੇ ਉੱਤੇ ਪਾਇਆ ਸੀ, ਉਸ ਤੋਂ ਹਟ ਕੇ ਜਿਹੜਾ ਕਿ ਲੋਕ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਚਾਰੇ ਪਾਸੇ ਜਿਹੜਾ ਕਿ ਪਖੰਡੀਆਂ ਦਾ ਬੋਲਬਾਲਾ ਉਹ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ ਵੀਡੀਓਜ਼ ਤੁਹਾਨੂੰ ਅਸੀਂ ਹੁਣ ਤੱਕ ਬਹੁਤ ਵੀਡੀਓਜ਼ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਦਿਖਾ ਚੁੱਕੇ ਹਾਂ ਕਿ ਕਿਵੇਂ ਪਖੰਡੀਆਂ ਦੇ ਵੱਲੋਂ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾਂਦੇ ਨੇ ਜਾਂ ਨਵੇਂ ਨਵੇਂ ਪਖੰਡ ਕੀਤੇ ਜਾਂਦੇ ਨੇ। ਲੋਕਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਕੋਈ ਵੀ ਚੀਜ਼ ਨਹੀਂ ਛੱਡੀ ਜਾਂਦੀ। ਉਹਨਾਂ ਦੇ ਵੱਲੋਂ ਨਵੇਂ ਤੋਂ ਨਵੇਂ ਟੋਟਕੇ ਅਪਣਾ ਕੇ ਲੋਕਾਂ ਤੋਂ ਟੂਣੇ ਕਰਵਾਏ ਜਾਂਦੇ ਨੇ, ਵਸ਼ੀਕਰਨ, ਆਹ ਕਰਨ, ਫਲਾਣਾ। ਭਾਈ, ਅਸੀਂ ਅਨੇਕਾਂ ਜਿਹੜੇ ਕਿ ਐਡਸ ਵੀ ਦੇਖਦੇ ਹਾਂ ਜਿਹਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੋਈ ਵੀ ਚਾਂਸ ਨਹੀਂ ਛੱਡਿਆ ਜਾਂਦਾ। ਤੇ ਜਿਹੜਾ ਬੰਦਾ ਚਲੋ ਦੁੱਖ ਦੇ ਵਿੱਚ ਫਸਿਆ ਹੋਇਆ ਬੰਦੇ ਨੂੰ ਹੁੰਦਾ ਵੀ ਭਾਈ ਸਾਡਾ ਇਲਾਜ ਹੋ ਜੇ, ਪਰ ਤੁਹਾਨੂੰ ਇੱਕ ਗੱਲ ਅਸੀਂ ਜ਼ਰੂਰ ਦੱਸਾਂਗੇ ਕਿ ਮੰਨਦੇ ਹਾਂ ਕਿ ਜਦੋਂ ਅਸੀਂ ਫਸੇ ਹੋਏ ਹੁੰਦੇ ਹਾਂ ਨਾ ਕਸੂਤੇ, ਤਾਂ ਸਾਨੂੰ ਐਂ ਲੱਗਦਾ ਵੀ ਭਾਈ ਇਹ ਵੀ ਸਾਡਾ ਬੰਦਾ ਸ਼ਾਇਦ ਭਲਾ ਕਰੇਗਾ ਜਾਂ ਇੱਥੋਂ ਅਸੀਂ ਠੀਕ ਹੋ ਜਾਈਏ ਜਾਂ ਇੱਥੋਂ ਸਾਡਾ ਘਰ-ਬਾਰ ਠੀਕ ਹੋ ਜੇ, ਅਸੀਂ ਜਾਣਦੇ ਹਾਂ। ਪਰ ਤੁਹਾਨੂੰ ਅਸੀਂ ਇਹੀ ਗੱਲ ਕਵਾਂਗੇ ਕਿ ਪਖੰਡਵਾਦ ਦੇ ਵਿੱਚ ਕਦੇ ਵੀ ਨਾ ਫਸਿਓ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਨੇ। ਸਮਾਂ ਸਾਰੀ ਉਮਰ ਬੰਦੇ ਦਾ ਦੁੱਖ ਨਹੀਂ ਹੁੰਦਾ, ਸਾਰੀ ਉਮਰ ਸੁੱਖ ਨਹੀਂ ਹੁੰਦਾ। ਜੇਕਰ ਸੁੱਖ ਆਇਆ ਦੁੱਖ ਆਇਆ, ਦੁੱਖ ਆਇਆ ਤਾਂ ਸੁੱਖ ਆਇਆ, ਇਹ ਜ਼ਿੰਦਗੀ ਦਾ ਹਿੱਸਾ ਨੇ, ਬਣਦੇ ਚੱਲਦੇ ਰਹਿਣਗੇ। ਪਰ ਤੁਸੀਂ ਪਖੰਡਵਾਦ ਦੇ ਵਿੱਚ ਫਸ ਕੇ ਕਦੇ ਵੀ ਗਲਤ ਰਾਹ ਦੇ ਉੱਤੇ ਨਾ ਪਇਓ ਤੇ ਕਿਸੇ ਵੀ ਪਖੰਡੀ ਨੇ ਤੁਹਾਡਾ ਹੱਲ ਨਹੀਂ ਕਰਨਾ। ਤੁਸੀਂ ਉਸ ਅਕਾਲ ਪੁਰਖ ਤੇ ਉਸ ਵਾਹਿਗੁਰੂ ਦੇ ਉੱਤੇ, ਜਿਸ ਨੇ ਸਾਰੀ ਸ੍ਰਿਸ਼ਟੀ ਸਾਚੀ ਹੈ, ਉਹਦੇ ਉੱਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰੋ, ਸੱਚੇ ਮਨ ਨਾਲ ਉਸ ਨੂੰ ਧਿਆਓ, ਤੁਹਾਡੇ ਸਾਰੇ ਕਾਰਜ ਆਪਣੇ ਆਪ ਰਾਸ ਹੋ ਜਾਣਗੇ। ਤਾਂ ਪਖੰਡਵਾਦ ਤੋਂ ਜਿੰਨਾ ਬਚਿਆ ਜਾ ਸਕਦਾ ਬਚੋ ਤੇ ਅਜਿਹੇ ਲੋਕਾਂ ਦਾ ਜਿਹੜਾ ਕਿ ਤੁਸੀਂ ਪਿੱਛਾ ਛੱਡੋ ਤੇ ਇਹਨਾਂ ਲੋਕਾਂ ਦਾ ਕਦੇ ਵਿਰੋਧ ਕਰੋ। ਇਹਨਾਂ ਚੀਜ਼ਾਂ ਨੂੰ ਲੋਕਾਂ ਨੂੰ ਵੀ ਸਮਝਾਓ। ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਕੋਈ ਲੱਗਦਾ ਕੋਈ ਖਾਸ ਹੈ ਵੀ ਹਾਂ ਭਾਈ ਉਹ ਪਖੰਡਵਾਦ ਦੇ ਵਿੱਚ ਫਸਦਾ ਜਾ ਰਿਹਾ, ਤਾਂ ਕੋਸ਼ਿਸ਼ ਕਰਿਆ ਕਰੋ ਉਹਨਾਂ ਨੂੰ ਸਮਝਾਉਣ ਦੀ, ਕਿਉਂਕਿ ਪਖੰਡਵਾਦ ਦੇ ਵਿੱਚ ਫਸਿਆ ਬੰਦਾ ਕੱਢਣਾ ਬਹੁਤ ਔਖਾ ਹੋ ਜਾਂਦਾ ਤੇ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। Bureau report, Chankata news.